ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਸੀਗੀ ਪਿੰਡ ਮਿਰਜ਼ੇ ਕੇ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਮੁੱਦਕੀ ਸ਼ਹਿਰ, ਮੇਨ ਕਸਬਾ, ਮੇਨ ਸ਼ਹਿਰ ਆ ਗਿਆ। ਆਹ ਖੜਾ ਬੱਚੀ, ਚਿਹਰਾ ਨੋਟ ਕਰ ਲਓ। ਚਾਰ ਐਨੀਮਲ ਲੈ ਆਇਆ, ਇਹਨਾਂ ਦੀਆਂ ਧਾਰਾਂ ਧੂਰਾ ਮਾਰ ਕੇ ਵੀਡੀਓ 'ਚ ਵਿਖਾਤੀਆਂ ਤੁਹਾਨੂੰ। ਥੱਲੇ ਦੁੱਧ ਨਜ਼ਰ ਆਉਂਦਾ ਹੋਊਗਾ। ਸੋਚਿਆ ਸ਼ਾਰਟ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਦਈਏ। ਕਿਉਂ ਬੱਚੀ?
ਹਾਂ, ਬਿਲਕੁਲ।
ਵਿਖਾ ਦਈਆਂ ਨਾ ਧਾਰਾਂ ਧੂਰਾ?
ਬਿਲਕੁਲ ਬਿਲਕੁਲ।
ਤੇ ਰੇਟ ਕਰਤੇ ਆ ਜੁੜਦੀਆਂ ਜਾਣ ਵਾਲੀ।
ਹਾਂ।
ਆ ਵੀ ਤਾਜੀ ਸੂਈ ਆ, ਛੇ ਸੱਤ ਕਿਲੋ ਬੋਲੀ ਹੈ।
ਤਾਜੀ।
ਕਰੀ ਪਿੱਛੋਂ ਇਹਨੂੰ।
ਹਾਂ, ਨੰਬਰ ਨੰਬਰ ਨਹੀਂ ਬੋਲਿਆ ਗਿਆ ਸੀ ਆਪਾਂ ਤੋਂ।
ਨੰਬਰ ਕੋਈ ਨਹੀਂ, ਆਪਾਂ ਸਕਰੀਨ ਤੇ ਚਲਾ ਦਿਆਂਗੇ।
ਹਾਂ।
ਬਿਆਸੀ ਛੇ ਉਣੰਜਾ।
ਹਾਂ, ਬਿਆਸੀ ਦੋ ਸੌ ਚਾਰ।
ਬਿਆਸੀ ਦੋ ਸੌ ਚਾਰ।
ਹਾਂ।
ਤੇ ਇੱਕ ਆ ਗਿਆ ਕਬੂਤਰੀ ਵਰਗੀ ਵੱਛੀ ਲੈ ਕੇ,
ਆ ਵੱਛੀ ਆ ਗਈ ਘੈਂਟ ਆਪਣੀ।
ਹਨਾ?
ਬਿਲਕੁਲ, ਆ ਜਾ ਪੁੱਤ।
ਸੱਜਣੋ, ਇਹ ਵੀ ਤੋਰ ਤਾਰ ਕੇ ਵੀਡੀਓ ਚ ਵਿਖਾਈ, ਦੰਦਾਂ 'ਚ ਵੱਛੀ ਆ ਤੇ ਬੜਾ ਚੰਗਾ ਹਾਂ ਰਿਕਾਰਡ ਮਾਂ ਦਾ, ਬੜੀ ਸੁੰਦਰਤਾ ਵਾਲੀ ਵੈੜ।
ਹਾਂ, ਵੱਛੀ ਆ ਆ ਲੋਲੀ ਪੋਲੀ ਜਮਾਂ ਹੀ। ਹਾਂ।
ਇਹ ਚਾਰ ਐਨੀਮਲ ਅੱਜ ਬੱਚੀ ਮਿਰਜੇ ਵਾਲੇ ਕੋਲੇ ਵਿਕਰੀ ਵਾਲੇ ਆਏ ਸੀ। ਵੀਡੀਓ ਕਰ ਲਈ ਸੀ, ਸੋਚਿਆ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਈਏ। ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ। ਜਿਉਂਦੇ ਵਸਦੇ।